ਹੁਣ MLA ਫੌਜਾ ਸਰਾਰੀ ਸਾਹਿਬ ਕੀ ਬੋਲਣਗੇ? ਕਿਉਂਕਿ ਦੀਪਕ ਸ਼ਰਮਾ ਨੇ ਦਾਅਵਾ ਕੀਤਾ ਕਿ ਇਹ ਤਾਂ ਸਬੂਤ ਕੱਢ ਲਿਆਏ ਨੇ, ਤੇ ਹੁਣ ਇਹਨਾਂ ਸਬੂਤਾਂ ਬਾਰੇ ਗੁਰੂ ਹਰਸਹਾਏ ਦੇ MLA ਸਾਹਿਬ ਕੀ ਬੋਲਣਗੇ? ਪਿਛਲੇ ਦਿਨੀਂ ਦੀਪਕ ਸ਼ਰਮਾ ਹੋਰਾਂ ਨੇ ਇਹ ਦੋਸ਼ ਲਾਏ ਸੀ ਕਿ MLA ਗੁਰੂ ਹਰਸਹਾਏ ਹਫਤਾ ਵਸੂਲੀ ਕਰਦੇ ਨੇ ਸਾਰੀਆਂ ਥਾਵਾਂ ਤੋਂ ਔਰ ਕਰੀਬ 50 ਕਰੋੜ ਦੀ ਪ੍ਰਾਪਰਟੀ ਉਹਨਾਂ ਨੇ ਬਣਾਈ। ਜਦੋਂ ਅਸੀਂ Live Sach TV ਤੇ ਮੈਂ MLA ਫੌਜਾ ਸਰਾਰੀ ਸਾਹਿਬ ਹੋਰਾਂ ਦੀ ਇੰਟਰਵਿਊ ਕੀਤੀ ਹੈ, ਉਹਦੇ 'ਚ ਉਹਨਾਂ ਨੇ ਕਿਹਾ ਕਿ ਮੈਂ ਬਿਲਕੁਲ ਕੋਈ ਪ੍ਰਾਪਰਟੀ ਨਹੀਂ ਬਣਾਈ, ਇਹ ਸਭ ਝੂਠੀਆਂ ਗੱਲਾਂ ਨੇ, ਮੇਰੇ ਤੇ ਝੂਠੇ ਇਲਜ਼ਾਮ ਨੇ। ਤੇ ਅੱਜ ਦੀਪਕ ਸ਼ਰਮਾ ਹੋਰੀਂ ਹਾਜ਼ਰ ਹੋਏ ਨੇ, ਇਹਨਾਂ ਦਾ ਦਾਅਵਾ ਹੈ ਕਿ ਇਹਨਾਂ ਦੇ ਕੋਲ ਸਬੂਤ ਨੇ। ਸ਼ਰਮਾ ਸਾਹਿਬ, ਕੀ ਤੱਥ, ਕੀ ਸਬੂਤ ਨੇ ਜਿਹੜੇ ਦੋਸ਼ ਤੁਸੀਂ MLA ਉੱਪਰ ਲਾਏ ਸੀ?
ਮੈਂ MLA ਸਰਦਾਰ ਫੌਜਾ ਸਿੰਘ ਨੂੰ ਇੱਕ ਗੱਲ ਕਹਿ ਦਿਆਂ, ਜਿੱਦਾਂ ਕਿ ਮੇਰਾ ਨਾਮ ਹੀ ਦੀਪਕ ਸ਼ਰਮਾ ਹੈ ਤੇ ਮੈਂ ਜੋ ਕੰਮ ਕਰਦਾ ਪੱਕੇ ਪੈਰੀਂ ਕਰਦਾ, ਕੱਚੇ ਪੈਰੀਂ ਨਹੀਂ ਕਰਦਾ। ਮੇਰੇ ਕੋਲ ਸਬੂਤ ਸੀ ਤਾਂ ਹੀ ਮੈਂ ਰੌਲਾ ਪਾ ਰਿਹਾ ਸੀ ਕਿ ਤੂੰ 50 ਕਰੋੜ ਦੀ ਠੱਗੀ ਮਾਰੀ ਹੈ, ਕਿਹਨਾਂ ਨਾਲ ਮਾਰੀ ਹੈ, ਤੈਨੂੰ ਸਾਰੇ ਨਾਮ ਦਿਆਂਗੇ, ਪਿੰਡਾਂ ਦੇ ਨਾਮ ਦਿਆਂਗੇ, ਪੂਰੇ ਵੇਰਵੇ ਸਹਿਤ ਦੱਸਾਂਗੇ ਕਿ ਤੂੰ ਉਹ ਸਾਰਾ ਕੁਝ ਕਿਵੇਂ ਕੀਤਾ, ਕਿਵੇਂ ਠੱਗੀ ਮਾਰੀ, ਕਿਵੇਂ ਲੁੱਟਿਆ ਤੇ ਕੁੱਟਿਆ। ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਕਿ ਤੂੰ ਜਿਹੜੀ ਇਨਵੈਸਟਮੈਂਟ ਕੀਤੀ ਹੈ, ਉਹ ਪਹਿਲਾਂ ਮੈਂ ਉਹਦੀ ਜਾਣਕਾਰੀ ਦੇ ਦਿਆਂ ਤੇ ਉਸ ਤੋਂ ਬਾਅਦ ਦੱਸਾਂਗਾ ਕਿ ਪੈਸਾ ਲਿਆਂਦਾ ਕਿਵੇਂ ਹੈ ਤੇ ਆਇਆ ਕਿੱਥੋਂ ਹੈ। ਮੈਂ ਜ਼ਿਕਰ ਸਭ ਤੋਂ ਪਹਿਲਾਂ ਕਰਨਾ ਚਾਹੁੰਦਾ MLA ਫੌਜਾ ਸਿੰਘ ਨੂੰ ਕਿ ਜਦੋਂ ਤੂੰ ਗੁਰੂ ਹਰਸਹਾਇ ਆਇਆ ਸੀ, ਕਹਿੰਦਾ ਹੁੰਦਾ ਸੀ ਦੋ ਮੇਰੇ ਕੋਲ ਸ਼ਰਟਾਂ, ਦੋ ਪੈਂਟਾਂ ਤੇ ਸੈਂਟਰੋ ਕਾਰ, ਕਿਰਾਇਆ ਦੇ ਜੋਗੇ ਪੈਸੇ ਨਹੀਂ ਸੀ ਹੁੰਦੇ। ਕਹਿੰਦਾ ਹੁੰਦਾ ਸੀਗਾ ਪਰਿਵਾਰ ਦਾ ਮੁਸ਼ਕਿਲ ਨਾਲ ਖਰਚਾ ਚੱਲਦਾ ਹੈ, ਕਿਉਂਕਿ ਮੈਨੂੰ ਪੈਨਸ਼ਨ ਆਉਂਦੀ ਹੈ, ਉਹਦੇ ਨਾਲ ਹੀ ਸਾਰਾ ਮੈਂ ਸਿਸਟਮ ਚਲਾ ਰਿਹਾ।
ਉਹ ਤਾਂ ਅੱਜ ਵੀ ਇਹੀ ਦਾਅਵਾ ਕਰਦਾ MLA, ਉਹ ਅੱਜ ਵੀ ਕਹਿੰਦਾ ਕਿ ਮੇਰੀ ਉਸੇ ਹਾਲਾਤ 'ਚ ਹੀ ਆ ਮੈਂ ਤਾਂ।
ਉਸੇ ਹਾਲਾਤ 'ਚ ਹੈ ਤਾਂ ਜਦੋਂ ਇਹਨੇ ਕਾਗਜ਼ ਭਰੇ ਸੀ, ਸਟੇਟਮੈਂਟ ਦਿੱਤੀ ਸੀ, ਜਦੋਂ ਇਲੈਕਸ਼ਨ ਭਰਦੇ ਆ ਆਪਾਂ, ਠੀਕ ਹੈ ਜੀ, ਜਦੋਂ ਟਿਕਟ ਵਾਸਤੇ ਇਹਨੇ ਭਰਿਆ, ਸਾਰਾ ਡਾਕੂਮੈਂਟ ਲਾਏ ਨਾਲ, ਕੀ ਲਾਏ ਸੀ ਕਾਗਜ਼ ਜੋ ਲਾਉਣੇ ਪੈਂਦੇ ਆ ਕਿ ਕੁੱਲ ਮੇਰੇ ਪਰਿਵਾਰ ਦੀ ਜਿਹੜੀ ਸੰਪਤੀ ਹੈ, ਮੇਰਾ ਬਠਿੰਡੇ ਵਾਲਾ ਘਰ, ਮੇਰੀ ਸੈਂਟਰੋ ਕਾਰ, ਜਿਹੜਾ ਕੋਈ ਸੋਨਾ, ਜਿਹੜਾ ਕੋਈ ਚਾਂਦੀ, ਜਿਹੜਾ ਇੱਥੇ ਪਿੰਡ ਵਾਲਾ ਘਰ ਆਣਾ ਪੰਜ ਗਰਾਈਂ ਦਾ, ਜਾਂ ਜਿਹੜੀ ਇੱਥੇ ਜਿਹੜੀ ਜ਼ਮੀਨ ਹੈ, ਇੱਥੇ ਜਿਹੜਾ ਘਰ ਹੈ, ਸਾਰਾ ਵੇਰਵਾ ਦਿੱਤਾ ਤੇ ਜਿਹੜੀ ਕੁੱਲ ਰਕਮ ਬਣਦੀ ਹੈ 2 ਤੋਂ 2.5 ਕਰੋੜ ਰੁਪਏ ਦੀ, ਠੀਕ ਹੈ ਜੀ, ਉਹ ਜਿਉਂ ਦਾ ਤਿਉਂ ਉਦਾਂ ਹੀ ਪਈ ਹੈ। ਉਸ ਤੋਂ ਬਾਅਦ ਜਿਹੜਾ ਕੁਝ ਬਣਿਆ ਤੇ ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਫੌਜਾ ਸਿੰਘ ਨੂੰ ਕਿ ਇਹ ਤੇਰਾ ਬਣਿਆ ਕਿੱਦਾਂ?
ਬਣਿਆ ਕੀ ਹੈ? ਉਹ ਤਾਂ ਕਹਿੰਦੇ ਕੁਝ ਨਹੀਂ ਬਣਾਇਆ ਮੈਂ।
ਬਣਿਆ ਕੀ? ਹੁਣ ਮੈਂ ਆਉਣਾ ਜੀ। ਇਹ ਜਗ੍ਹਾ MLA ਫੌਜਾ ਸਿੰਘ ਸਰਾਰੀ ਦੇ ਰਿਹਾਇਸ਼ ਦੇ ਬਿਲਕੁਲ ਨਾਲ ਜਿਹੜੀ ਮੇਨ ਰੋਡ ਹੈ, ਪੈਲਸ ਤੋਂ ਅੱਗੇ ਵਜੀਦਪੁਰ ਵਾਲੇ ਪਾਸੇ ਆਨੰਦ ਪਾਰਕ ਵਿਊ ਹੈ। ਆਨੰਦ ਪਾਰਕ ਵਿਊ ਹੈ, ਉੱਥੇ ਚੌਰਸ ਪਲਾਟ, ਉਹਦੀ ਭਰਤੀ ਜਿਹੜੀ ਹੈ 150 ਟਰਾਲੀ ਪੈ ਚੁੱਕੀ ਹੈ, ਬਾਕੀ ਹਲੇ ਹੋਰ ਪੈ ਰਹੀ, ਉਹ ਵੀ ਵੰਗਾਰ 'ਚ।
ਉਹ ਪਲਾਟ ਕਿੰਨਾ ਵੱਡਾ ਹੈ ਜੀ? 120 ਮਰਲੇ ਦਾ ਪਲਾਟ ਹੈ, ਸੌਰੀ, 102 ਮਰਲੇ ਦਾ ਪਲਾਟ ਹੈ। ਮੈਂ ਫਿਰ ਦੁਬਾਰਾ ਜ਼ਿਕਰ ਕਰਦੇ ਹਾਂ, 5 ਕਨਾਲ 2 ਮਰਲੇ ਦਾ ਪਲਾਟ ਹੈ, ਜਿਹਦਾ ਬਤੌਰ ਸਬੂਤ ਮੇਰੇ ਕੋਲ ਜਿਹੜਾ ਆ ਸਾਰਾ ਰਿਕਾਰਡ ਹੈ। ਜਿਹੜਾ ਇੰਤਕਾਲ ਚੜ੍ਹਿਆ, ਉਹਦੀ ਡੇਟ ਵੀ ਮੈਂ ਦੇ ਦਿਆਂਗਾ, ਇੰਤਕਾਲ ਦਾ ਮੈਂ ਨੰਬਰ ਵੀ ਦੇ ਦਿੰਨਾ। ਇਹ ਜਗ੍ਹਾ 1,70,000 ਰੁਪਏ।
ਇਹ ਕੀ ਹੈ?
1 ਲੱਖ ਦੱਸ ਦੇ, 1,70,000 ਮਰਲੇ ਦੇ ਹਿਸਾਬ ਨਾਲ ਇਹ ਜਗ੍ਹਾ ਲਈ ਜਿਹੜੀ ਮੈਂ ਦੱਸ ਰਿਹਾ। ਔਰ ਇਹ ਰਕਮ ਕੁੱਲ ਜਿਹੜੀ ਬਣਦੀ ਹੈ 102 ਮਰਲੇ ਦੇ ਹਿਸਾਬ ਨਾਲ, ਕਰੀਬਨ ਇਹ 1.75 ਕਰੋੜ ਰੁਪਏ ਦੀ ਜਗ੍ਹਾ ਬਣਦੀ ਹੈ। ਔਰ ਜਿਹੜੀ ਉੱਪਰ ਭਰਤੀ ਪਾਈ ਜਾ ਰਹੀ ਉਹ ਲਹਿਦਾ। ਪਹਿਲਾਂ ਮੈਂ ਇਹਦੇ ਤੇ ਆਉਣਾ, ਬਾਕੀ ਬਾਅਦ ਚ ਦੱਸਦਾ। ਇਹ ਜੀ ਇੰਤਕਾਲ ਨੰਬਰ ਇਹ ਜਿਹੜਾ ਮੈਂ ਦੱਸ, ਇਹ ਇੰਤਕਾਲ ਹੈ ਜੀ, ਜਿਹੜਾ ਪ੍ਰਾਪਰਟੀ ਦਾ ਰਜਿਸਟਰੀ ਤੋਂ ਬਾਅਦ ਇੰਤਕਾਲ ਚੜ੍ਹਦਾ ਹੈ, ਜਮ੍ਹਾਂਬੰਦੀ ਜਿਹੜੀ ਹੈ, ਇੰਤਕਾਲ ਚੜ੍ਹਦਾ ਹੈ।
ਆਹ ਹੈ ਕੀ ਹੈ ਜੀ? ਕੈਮਰੇ ਤੇ ਦਿਖਾਓ। ਇਹ ਹੈ ਕੀ ਚੀਜ਼ ਹੈ?
ਇਹ ਪੂਰਾ ਵੇਰਵਾ ਹੈ ਕਿ ਇੰਤਕਾਲ ਨੰਬਰ ਕਿੰਨਾ ਹੈ। ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਇੰਤਕਾਲ ਨੰਬਰ 11807, ਇੰਤਕਾਲ ਮਿਤੀ 8/1/2024, ਵੱਲੋਂ ਮਹਿਲ ਸਿੰਘ ਪੁੱਤਰ ਬਹਾਲ ਸਿੰਘ ਪੁੱਤਰ ਤੇਜਾ ਸਿੰਘ। ਔਰ ਇਹ ਜਿਹੜੀ ਪ੍ਰਾਪਰਟੀ ਇਹਨਾਂ ਵੱਲੋਂ ਕਿਹਨੂੰ ਦਿੱਤੀ ਗਈ ਹੈ? ਚਰਨਜੀਤ ਕੌਰ ਪਤਨੀ ਫੌਜਾ ਸਿੰਘ ਪੁੱਤਰ ਕਰਤਾਰ ਸਿੰਘ ਵਾ ਫੌਜਾ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਪਠਾਣਾ ਸਿੰਘ। ਇਹ ਖਸਰਾ ਨੰਬਰ ਜਿਹੜਾ ਹੈ 8/1/2024 ਨੂੰ ਇੰਤਕਾਲ ਚੜ੍ਹਿਆ। ਇਹ ਪ੍ਰਾਪਰਟੀ ਕੁੱਲ ਕਿੰਨੀ ਹੈ ਤੇ ਆਹ ਵੇਰਵਾ ਹੈ ਜੀ ਇਹ ਪ੍ਰਾਪਰਟੀ ਦਾ। ਇਹ ਸਾਰਾ 5 ਕਨਾਲਾਂ ਤੇ 2 ਮਰਲੇ ਕੁੱਲ ਜਿਹੜੀ ਪ੍ਰਾਪਰਟੀ ਆ ਸ਼ੋ ਹੋ ਰਹੀ ਹੈ ਜੀ। ਹੁਣ ਇਹ ਪ੍ਰਾਪਰਟੀ ਦੀ ਜਿਹੜੀ ਜਾਣਕਾਰੀ ਹੈ, ਜੇ ਫੌਜਾ ਸਿੰਘ ਇਹ ਕਹਿੰਦਾ ਹੈ ਵੀ ਜਾਣਕਾਰੀ ਗਲਤ ਹੈ, ਝੂਠ ਹੈ ਜਾਂ ਕੁਝ ਹੈ, ਇਹ ਜਾਣਕਾਰੀ ਤਹਿਸੀਲ ਦੇ ਵਿੱਚ ਜਾ ਕੇ ਕਿਸੇ ਵੀ ਪਟਵਾਰੀ ਨੂੰ ਵੀ ਕਹਿ ਦਿਓਗੇ ਜਾਂ ਆਪ ਜਾ ਕੇ ਵੀ ਲੈ ਲਓਗੇ ਜਿੱਥੇ ਆਫਿਸ ਹੈ, ਤਾਂ ਤੁਹਾਨੂੰ ਇਹ ਜਾਣਕਾਰੀ ਖੁਦ ਮਿਲ ਜੇਗੀ। ਰਜਿਸਟਰੀ ਤੁਸੀਂ ਚੈੱਕ ਕਰਾ ਸਕਦੇ ਹੋ। ਇੱਕ ਗੱਲ ਹੋਰ ਹੈ, ਇਹ ਵਾਈਫ ਦੇ ਨਾਮ ਕਿਉਂ ਹੈ? ਕੱਲ੍ਹ ਅੰਗਰੇਜ਼ ਸਿੰਘ ਚੱਕ ਸੋਮੀਆਂ ਵਾਲੇ ਇੱਕ ਵੀਡੀਓ 'ਚ ਗੱਲ ਕਰ ਰਹੇ ਸੀ ਜਦੋਂ ਧਰਨਾ ਲੱਗਿਆ ਹੋਇਆ ਸੀ। ਉਹ ਕਹਿੰਦੇ ਜੀ ਘਰ ਵਾਲੀ ਨੇ ਜਿਹੜੀ ਦੀ ਜੁੱਲੀ ਵਿਛਾ ਰੱਖੀ ਹੈ, ਕੋਈ 500 ਰੁਪਏ, ਕੋਈ 1000 ਰੁਪਏ, ਕੋਈ 1500 ਰੁਪਏ, ਜਿਵੇਂ ਕੋਈ ਆਇਆ 5-500 ਰੁਪਏ ਵੀ ਲਈ ਜਾਂਦੇ। ਫਿਰ ਮੈਂ ਉਹ ਹਿਸਾਬ ਕਿਤਾਬ ਲਾ ਕੇ ਵੇਖਿਆ ਕਿ ਰੋਜ਼ ਦੇ ਮੰਨ ਲਓ 10 ਬੰਦੇ ਵੀ ਆਏ ਹੋਣਗੇ, ਰੋਜ਼ ਦੇ 10 ਬੰਦੇ ਵੀ ਆਣਗੇ, 5000 ਬਣ ਗਿਆ। ਤਾਂ 5000 ਨੂੰ ਮੈਂ ਕੈਲਕੂਲੇਟ ਕਰਕੇ ਵੇਖਿਆ ਤੇ ਫਿਰ ਵੀ ਇਹ 1.75 ਕਰੋੜ ਰੁਪਇਆ ਨਹੀਂ ਬਣਦਾ ਪਿਆ। ਤਾਂ ਫਿਰ ਮੈਂ ਹਿਸਾਬ ਲਾਇਆ ਵੀ ਇਹ ਕਿਵੇਂ ਲੈਂਦੇ ਹੋਣਗੇ। ਤਾਂ ਇਹ ਬੰਦੇ ਨੂੰ ਵੇਖ ਕੇ ਸੱਟ ਮਾਰਦੇ ਆ ਵੀ ਕੋਈ ਗਰੀਬ ਹੈ, ਕੋਈ ਅਮੀਰ ਹੈ, ਜਿਹੋ ਜਿਹਾ ਕੋਈ ਬੰਦਾ ਆਇਆ ਉਹੋ ਜਿਹਾ ਲੈਣ ਬਾਰੇ ਇਹਨਾਂ ਨੇ ਬਣਾਇਆ ਹੋਇਆ ਸਿਸਟਮ ਕਿ ਇਹਦੀ ਆਹ ਕੀਮਤ, ਇਹਦੀ ਆਹ ਕੀਮਤ, ਇਹਦੀ ਆਹ ਕੀਮਤ, ਕੰਮ ਕਰੋ ਇਹਦੀ। ਕਿਉਂ ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਅੰਗਰੇਜ਼ ਸਿੰਘ ਚੱਕ ਸੋਮੀ ਵਾਲੇ ਨੇ ਕਿਹਾ। ਉਹਦੇ ਹਿਸਾਬ ਨਾਲ ਮੈਂ ਕੈਲਕੂਲੇਸ਼ਨ ਲਾਈ, ਕਿਉਂਕਿ ਘਰ ਵਾਲੀ ਕੋਲ ਕੋਈ ਕਮਾਈ ਦਾ ਜ਼ਰੀਆ ਤਾਂ ਹੈ ਨਹੀਂ ਕਿ ਜੋ ਇੰਨੀ 1.75 ਕਰੋੜ ਦੀ ਸੰਪਤੀ ਜਿਹੜੀ ਬਣਾ ਲਵੇ। ਤਾਂ ਇਹਦਾ ਮਤਲਬ ਤੁਹਾਡੀ ਪਤਨੀ ਨੇ ਅਲੱਗ ਸੰਪਤੀ ਬਣਾਈ, ਹੁਣ ਜਿਹੜੀ ਤੁਸੀਂ ਬਣਾਈ ਮੈਂ ਉਹਦੇ ਤੇ ਆਉਣਾ ਜਿਹੜੀ
ਇਹ ਜਿਹੜੀ ਜਮਾਬੰਦੀ ਤੁਹਾਡੇ ਕੋਲ ਹੈ, ਜਿਹਦੇ ਬੇਸ ਤੇ ਤੁਸੀਂ ਕਹਿ ਰਹੇ ਹੋ ਕਿ MLA ਗੁਰੂ ਹਰਸਹਾਏ ਨੇ ਇੰਨੀ ਸੰਪਤੀ ਬਣਾਈ ਹੈ, ਇਹ ਜਮਾਬੰਦੀ ਦੀ ਕਾਪੀ ਸਰਟੀਫਾਈਡ ਹੈ?
ਹਾਂਜੀ, ਸਰਟੀਫਾਈਡ ਹੈ ਜੀ।
ਸਾਈਨ ਵਗੈਰਾ ਸਭ ਕੁਝ ਕੀਤਾ ਹੋਇਆ, ਨਾਲੇ ਤੁਸੀਂ ਜਾ ਕੇ ਆਪ ਦੇਖ ਸਕਦੇ ਹੋ। ਫੌਜਾ ਸਿੰਘ ਨੂੰ ਕਹੋ, ਤੂੰ ਵੀ ਕਢਾ ਸਕਦਾ। ਆਹ ਦੇਖੋ, ਸਟੈਂਪ ਲੱਗੀ ਹੈ, ਮੋਹਰ ਲੱਗੀ ਹੈ, ਨਾਲ ਸਾਈਨ ਕੀਤੇ ਹੋਏ ਆ। ਆਹ ਦੇਖੋ, ਸਰਟੀਫਾਈਡ ਹੈ ਕਿ ਨਹੀਂ, ਇੱਥੇ ਪਤਾ ਲੱਗ ਜਾਂਦਾ। ਬਿਨਾਂ ਜਮਾਬੰਦੀ ਨੂੰ ਸਰਟੀਫਾਈਡ ਦਿੰਦੇ ਵੀ ਨਹੀਂ ਹੈ, ਕੋਈ ਰੂਲ ਵੀ ਨਹੀਂ ਹੈ। ਹੁਣ ਮੈਂ ਗੱਲ ਆਉਣਾ, ਇਹ ਤਾਂ ਕੱਲਾ ਹੈਗਾ ਇਹਨਾਂ ਦੀ ਜਿਹੜੀ ਵਾਈਫ ਨੇ, ਚਰਨਜੀਤ ਕੌਰ ਨਾਮ ਹੈ ਜਿਨ੍ਹਾਂ ਦਾ, ਉਹਨਾਂ ਵੱਲੋਂ ਉਹਨਾਂ ਨੇ ਜਮਾ ਜਿਹੜੀ ਹੈ ਜਗ੍ਹਾ ਲਈ ਹੈ, ਪਰਚੇਜ਼ ਕੀਤੀ ਹੈ। ਹੁਣ ਜਿਵੇਂ ਅੰਗਰੇਜ਼ ਸਿੰਘ ਨੇ ਕਿਹਾ ਵੀ ਪਤਨੀ ਅਲੱਗ ਕਮਾ ਰਹੀ ਹੈ ਤੇ ਹਸਬੈਂਡ ਜਿਹੜਾ ਉਹ ਅਲੱਗ ਕਮਾ ਰਿਹਾ MLA। ਹੁਣ ਮੈਂ ਉਹਨਾਂ MLA ਤੇ ਵੀ ਉਹਨੇ ਕਮਾਈ ਕਿਵੇਂ ਕੀਤੀ? ਪੰਚਾਇਤੀ ਚੋਣਾਂ ਤੋਂ ਪਹਿਲਾਂ ਜਦੋਂ ਇਹ ਨਵੇਂ-ਨਵੇਂ ਮੰਤਰੀ ਬਣੇ, ਗੱਲ ਹੈ 2022 ਦੀ, ਮੰਤਰੀ ਬਣਨ ਤੋਂ ਬਾਅਦ ਇੱਕ ਘੁਟਾਲਾ ਸਾਹਮਣੇ ਆਇਆ ਕਿ ਜਿਹੜਾ ਇਹ ਆਪਣੇ OSD ਦੇ ਨਾਲ ਮਿਲੀ ਭੁਗਤ ਕਰਕੇ, ਗੱਲਾਂ ਕਰਕੇ ਕਿ ਐਦਾਂ ਨੱਪ ਲਈਏ, ਐਦਾਂ ਕਰ ਲਈਏ, ਐਦਾਂ ਲੰਮੇ ਪਾ ਲਈਏ, ਤਾਂ ਉਹ ਕਣਕ ਘੁਟਾਲੇ ਦੇ ਵਿੱਚ 10 ਕਰੋੜ ਰੁਪਏ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਣ ਦਾ ਕੰਮ ਕੀਤਾ। ਜੇ ਕਹਿ ਦਵੇ ਕਿ ਗਲਤ ਹੈ ਤਾਂ ਸਰਕਾਰੀ ਰਿਕਾਰਡ ਨੇ ਸਾਰਾ ਕੁਝ ਸਾਹਮਣੇ ਆ ਜਾਏਗਾ। ਟਰੱਕ ਦੇ ਟਰੱਕ ਕਿਵੇਂ ਗਾਇਬ ਕੀਤੇ ਹੈ। ਫਿਰ ਸਭ ਤੋਂ ਵੱਡਾ ਸਬੂਤ ਹੈ ਉਹ ਆਡੀਓ ਰਿਕਾਰਡਿੰਗ, ਉਹ ਤਾਂ ਝੂਠ ਨਹੀਂ ਬੋਲਦੀ। ਹਲੇ ਤੱਕ ਫੌਜਾ ਸਿੰਘ ਨੂੰ ਇਹ ਗੱਲ ਪੁੱਛੀ ਸੀ ਤੁਸੀਂ, ਮੈਂ ਤੁਹਾਡੀ ਇੰਟਰਵਿਊ ਸੁਣੀ ਹੈ, ਉਹਦੇ ਵਿੱਚ ਫੌਜਾ ਸਿੰਘ ਨੂੰ ਜਦੋਂ ਤੁਸੀਂ ਸਵਾਲ ਕੀਤਾ ਉਹ ਆਡੀਓ ਜਿਹੜੀ ਰਿਕਾਰਡਿੰਗ ਹੈ ਉਹਦੀ ਜਾਂਚ ਕਿਉਂ ਨਹੀਂ ਹੋਈ, ਤਾਂ ਕਿਹਾ ਜੀ ਉਹ ਉੱਪਰ ਜਿਹੜੇ ਬੈਠੇ ਹੈ ਸਾਡੇ ਸੁਪਰੀਮੋ ਤੇ ਸੀਐਮ ਸਾਡੇ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਕਿਹਾ ਜੀ ਨਹੀਂ ਤੂੰ ਸ਼ਾਇਦ ਸ਼ਰੀਫ ਹੈ, ਇਸ ਕਰਕੇ ਉਹਨਾਂ ਨੇ ਜਾਂਚ ਨਹੀਂ ਕਰਾਈ।
ਕਹਿੰਦੇ ਮੈਂ ਤਾਂ ਕਹਿੰਦਾ ਰਿਹਾ ਜਾਂਚ ਕਰੋ, ਉਹਨਾਂ ਨੇ ਨਹੀਂ ਕੀਤੀ।
ਉਹਨਾਂ ਨੇ ਕਰਾਈ। ਇਹਦਾ ਮਤਲਬ ਇਹ ਤੂੰ ਕਹਿਣਾ ਚਾਹ ਰਿਹਾ ਵੀ ਉਹਨੇ ਤੇਰੇ ਤੇ ਤਸੱਲੀ ਸੀ ਉਹਨਾਂ ਨੂੰ। ਇਹ ਸਰਾਸਰ ਝੂਠ ਬੋਲ ਰਿਹਾ। ਕਿਉਂ ਛੁਪਾ ਰਿਹਾ? ਕਿਉਂਕਿ ਜਾਂਚ ਕਰਾਏਗਾ ਤਾਂ ਸਿੱਧੇ ਰੂਪ ਤੇ ਇਹਨੂੰ ਜੇਲ੍ਹ ਦਾ ਰਸਤਾ ਦੇਖਣਾ ਪੈਣਾ। ਇਸ ਕਰਕੇ ਜਾਂਚ ਨਹੀਂ ਹੋਈ, ਖੁਦ ਮੰਨ ਗਏ ਹੋ ਕਿ ਜਾਂਚ ਨਹੀਂ ਹੋਈ। ਇਸ ਤੋਂ ਵੱਡੀ ਕੋਈ ਸ਼ਰਮ ਵਾਲੀ ਗੱਲ ਹੋਣੀ ਹੈ ਵੀ ਜੇ ਤੂੰ ਸੱਚਾ ਸੀ ਤਾਂ ਜਾਂਚ ਕਰਾਉਂਦਾ, ਉਹ ਨਹੀਂ ਮੰਨੇ ਤਾਂ ਤੂੰ ਜਾਂਚ ਕਰਾ ਦਿੰਦਾ। ਮੈਂ ਵੀ ਇੱਥੋਂ ਚੈਲੰਜ ਕਰਦਾ ਫੌਜਾ ਸਿੰਘ ਨੂੰ, ਜੇ ਆਡੀਓ ਗਲਤ ਹੁੰਦੀ ਹੈ, ਗਲਤ ਸਾਬਿਤ ਪਾਈ ਜਾਂਦੀ ਹੈ, ਮੈਂ ਆਪਣੇ ਆਪ ਤੇ ਪਰਚਾ ਲੈਣ ਨੂੰ ਤਿਆਰ ਹਾਂ, ਜਿਹੜੀ ਮਰਜ਼ੀ ਮੇਰੇ ਤੇ ਧਾਰਾ ਲੱਗ ਜੇ। ਮੈਂ ਇਸ ਗੱਲ ਦਾ ਗਵਾਹ ਕਿ ਆਡੀਓ ਪੂਰੀ ਸੱਚੀ ਹੈ। ਹੁਣ ਜਾਂਚ ਦਾ ਵਿਸ਼ਾ, ਜਾਂਚ ਇਹ ਕਰਾਵੇ। ਹੁਣ ਨੰਬਰ 2, ਪਿਛਲੀ ਪੰਚਾਇਤੀ ਇਲੈਕਸ਼ਨ 'ਚ ਰਾਉਂਡ ਫਿਗਰ ਮੈਂ ਸਹੀ ਅਮਾਉਂਟ ਜਿਹੜੀ ਦੱਸਦਾ, ਉਹ ਕਰੀਬਨ ਕਰੀਬਨ 5.5 ਕਰੋੜ, 5 ਕਰੋੜ ਤੇ 40 ਲੱਖ ਰੁਪਇਆ। ਜਿਵੇਂ ਧਰਮਸੋਤ ਵਾਲੀ ਤੁਸੀਂ ਪਿੱਛੇ ਸੁਣੀ ਕਿ ਕਿਵੇਂ ਸਰਕਾਰੀ ਚੂਨਾ ਲਾਇਆ, ਜੇਲ੍ਹ ਵੀ ਵੇਖਣੀ ਪਈ, ਉਸੇ ਤਰੀਕੇ ਜਿਹੜਾ ਫੌਜਾ ਸਿੰਘ ਹੈ ਸਰਕਾਰੀ ਗਬਨ ਕੀਤਾ BDO ਦਫ਼ਤਰ ਦੇ ਵਿੱਚ ਕਿ ਜਦੋਂ ਪੰਚਾਇਤੀ ਚੋਣਾਂ ਤੋਂ ਪਹਿਲਾਂ ਪ੍ਰਬੰਧਕ ਲਾਏ ਗਏ ਸੀ, ਉਹ ਪ੍ਰਬੰਧਕਾਂ ਦੇ ਨਾਲ ਮਿਲ ਕੇ ਜਿਹੜੇ ਜਿਹੜੇ ਆਫੀਸਰ ਉਹਦੇ ਵਿੱਚ ਇਨਕਲੂਡ ਸੀਗੇ, ਚਾਹੇ ਉਹ ਜੇਈ ਸੀ, ਪਿੰਡ ਦਾ ਸੈਕਟਰੀ ਸੀ, BDO ਸੀ, ਸਭ ਦੇ ਨਾਲ ਮਿਲੀ ਭੁਗਤ ਕਰਕੇ 5 ਕਰੋੜ ਤੇ 40 ਲੱਖ ਰੁਪਏ ਇਹਨਾਂ ਨੇ ਉਹ ਸਰਕਾਰ ਦਾ ਖਾਧਾ, ਸਰਕਾਰੀ ਖਜ਼ਾਨੇ 'ਚ ਡਾਕਾ ਮਾਰਿਆ। ਬਾਕੀ ਪਾਸਿਓਂ ਬਚ ਜਾਏਗਾ, ਪਰ ਉਹ 5.5 ਕਰੋੜ ਰੁਪਏ ਤਾਂ ਸਾਬਿਤ ਹੁੰਦਾ ਪਿਆ ਨਾ ਕਿ ਤੂੰ ਸਰਕਾਰ ਦਾ ਖਾਧਾ। ਤੇ ਕਣਕ ਚੋਰੀ ਹੈ, ਚੋਰੀ ਜਿਹੜੀ ਕੀਤੀ ਹੈ 10.5 ਜਾਂ 10 ਕਰੋੜ ਦੇ ਆਸ-ਪਾਸ ਉਹ ਅਮਾਉਂਟ ਬਣਦੀ ਹੈ। ਹੁਣ ਆ ਜਾਓ ਦੂਜੇ ਪਾਸੇ, ਪੰਚਾਇਤੀ ਚੋਣਾਂ ਦੇ ਦੌਰਾਨ ਫਾਈਲਾਂ ਕੈਂਸਲ ਕਰਾਉਣ ਦੇ ਪੈਸੇ ਇਹਨਾਂ ਨੇ ਲਏ, ਫਾਈਲਾਂ ਕੰਪਲੀਟ ਕਰਾਉਣ ਦੇ ਪੈਸੇ ਲਏ ਕਿ ਐਨਓਸੀ ਐਨਡੀਸੀ ਤੁਹਾਨੂੰ ਅਸੀਂ ਲੈ ਕੇ ਦਿਆਂਗੇ, ਕਾਗਜ਼ ਪੂਰੇ ਕਰਾਵਾਂਗੇ। ਪਹਿਲਾਂ ਤਾਂ ਥੋੜੀ ਥੋੜੀ ਰਕਮ, ਜਿੱਦਾਂ ਕੋਈ ਚਮਚੇ ਹੁੰਦੇ ਆ ਜਾਂ ਕਰਿੰਦੇ ਹੁੰਦੇ ਆ, ਉਹਨਾਂ ਦਾ ਪੇਟ ਪਾਲਣ ਵਾਸਤੇ ਉਹਨਾਂ ਨੇ ਕਿਹਾ ਜੀ 30 30 ਹਜ਼ਾਰ, 20 20 ਹਜ਼ਾਰ, 25 25 ਹਜ਼ਾਰ, ਜਿਵੇਂ ਕੋਈ ਦਾਅ ਲੱਗਦਾ ਉਵੇਂ ਲਈਓ, ਤਾਂ ਉਹ ਕਾਗਜ਼ ਭਰਾਉਂਦੇ ਲਏ। ਫਿਰ ਇੱਕ ਜਿਹੜਾ ਵਫਦ ਸੀਗਾ, ਉਹਨੂੰ ਇਹ ਗੱਲ ਕੀਤੀ ਗਈ ਵੀ ਤੇਰੇ ਕਾਗਜ਼ ਅਸੀਂ ਪਾਸ ਕਰਾ ਦਿਆਂਗੇ, ਦੂਜੇ ਦੇ ਕੈਂਸਲ ਰਿਜੈਕਟ ਕਰਾ ਦਿਆਂਗੇ, ਤੈਨੂੰ ਹਾਰ ਪਾ ਕੇ ਸਿੱਧਾ ਸਰਪੰਚ ਬਣਾ ਦਿਆਂਗੇ, ਤਾਂ ਰੁਪਈਏ ਲਿਆਓ। ਉਹ ਕਿੰਨੇ ਲਏ? ਕਿਸੇ ਤੋਂ 10 ਲੱਖ, ਕਿਸੇ ਤੋਂ 12 ਲੱਖ, ਕਿਸੇ ਤੋਂ 15 ਲੱਖ, ਕਿਸੇ ਤੋਂ 17, ਕਿਸੇ ਤੋਂ 20, 38 ਲੱਖ ਰੁਪਏ ਤੱਕ ਇਹਨਾਂ ਨੇ ਸਰਪੰਚੀ ਜਿਹੜੀ ਵੇਚੀ ਹੈ। ਇਹ ਇਹਨਾਂ ਨੇ ਕੰਮ ਕੀਤਾ ਤੇ ਜਿਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਬੂਤ MLA ਸਾਹਿਬ ਖੁਦ ਦੇ ਗਏ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਬੋਲ ਰਹੇ ਹੋ, ਉਹਨਾਂ ਸਵਾਲ ਕਰ ਰਹੇ, ਖੁਦ ਕਹਿ ਰਹੇ ਨੇ ਕਿ 10.5 ਲੱਖ ਰੁਪਏ ਕਰਨ ਨਿੱਜਰ ਨੇ ਲਏ। ਤਾਂ ਮੈਂ MLA ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਛੋਟਾ ਛੋਟਾ ਬੱਚਾ ਨਾ ਜਿਹੜਾ 4-5 ਸਾਲ ਦਾ ਜਵਾਕ ਹੈ, ਤੇ ਉਹ ਵੀ ਦੱਸ ਦੇਗਾ ਕਿ ਜਿਹੜਾ ਪੈਸਾ ਲਿਆ ਜਾਂਦਾ ਹੈ, ਵੱਡੇ ਲੀਡਰ ਜਿਹੜੇ ਲੈਂਦੇ ਨੇ, ਚਾਹੇ ਮੰਤਰੀ ਹੋਣ, ਚਾਹੇ MLA ਹੋਣ, ਚਾਹੇ ਐਮਪੀ ਹੋਣ, ਚਾਹੇ ਕੋਈ ਹੋਵੇ, ਉਹ ਪੈਸੇ ਆਪਣੇ ਥੱਲੇ ਕਰਿੰਦਿਆਂ ਤੋਂ ਲੈਂਦੇ ਆ, ਉਹ ਖੁਦ ਪੈਸੇ ਨਹੀਂ ਲੈਂਦੇ। ਇਸ ਕਰਕੇ MLA ਸਾਹਿਬ, ਤੁਸੀਂ ਖੁਦ ਇਹ ਗਵਾਹ ਬਣ ਗਏ ਹੋ ਕਿ 10.5 ਲੱਖ ਰੁਪਏ ਉਹਨੇ ਲਿਆ। ਇਹ ਵੀ ਤੁਸੀਂ ਆਪਣੀ ਗਵਾਹੀ ਦਿੱਤੀ ਹੈ ਕਿ 2-2.5 ਲੱਖ ਰੁਪਏ ਉਹਨਾਂ ਦੇ ਫਾਦਰ ਸਾਹਿਬ ਕਹਿੰਦੇ ਰਹੇ ਜਸ਼ਨ ਦੇ ਕਿ ਤੇਰੇ ਪੀਏ ਨੂੰ ਜਿਹੜਾ ਦਿੱਤੇ ਹੈ, ਉਹ ਤੇਰੇ ਸਾਹਮਣੇ ਬੈਠਿਆ ਤੂੰ ਆਪ ਕਬੂਲਿਆ ਕਿ ਮੈਂ ਪੀਏ ਨੂੰ ਇਹ ਗੱਲ ਕਹੀ ਵੀ ਹਾਂ ਕਾਕਾ ਦੱਸ ਕਿ ਜਿਹੜਾ 2-2.5 ਲੱਖ ਰੁਪਈਆਂ ਦਾ ਕੀ ਕਹਿਣਾ ਹੈ? ਤਾਂ ਤੂੰ ਹੀ ਇਹ ਗੱਲ ਕੀਤੀ ਕਿ ਪੀਏ ਕਹਿੰਦਾ ਕਿ ਮੈਂ ਰੱਖ ਦਿੰਨਾ। ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਗੱਲ ਸਾਹਮਣੇ ਸੀ ਨਾ, ਪੀਏ ਤੇਰੇ ਸਾਹਮਣੇ ਸੀ। ਜਿਹੜਾ ਪੀਏ ਨੂੰ ਤੂੰ ਕਿਹਾ, ਤੂੰ ਇਹ ਕਿਉਂ ਨਹੀਂ ਕਹਿੰਦਾ ਕਿ ਜੇ ਪੀਏ ਕਿਤੇ ਗਲਤ ਹੈ ਤਾਂ ਉਹਦੇ ਤੇ FIR ਕਰਾਈ ਜਾਵੇ? ਫਿਰ ਹੁਣ ਗੱਲ ਆਉਂਦੀ ਹੈ ਕਿ ਬਾਕੀ ਪੈਸਾ ਕਿਵੇਂ ਬਣੇ। ਜਿਹੜਾ ਸਰਪੰਚੀ 'ਚ ਕਿਸੇ ਤੋਂ 12, 25, 20, 30 ਐਦਾਂ ਲਿਆ, ਜਸ਼ਨ ਤੋਂ 25 ਲੱਖ ਮੰਗਿਆ ਸੀ। ਇੱਕ ਗਰੀਬ ਘਰ ਦਾ ਬੱਚਾ ਹੈ, ਤੁਸੀਂ ਘਰ ਜਾ ਕੇ ਆਏ ਹੋ, 4-5 ਕਿੱਲੇ ਕੁੱਲ ਉਹਨਾਂ ਕੋਲ ਜ਼ਮੀਨ ਹੈ, ਘਰ ਦੇ ਹਾਲਾਤ ਤੁਸੀਂ ਦੇਖ ਲਏ ਹੈ, ਫਾਦਰ ਸਾਹਿਬ ਉਹਦੇ ਡੇਅਰੀ ਦਾ ਕੰਮ ਕਰਦੇ ਆ, ਆਪਣਾ ਦੁੱਧ ਦਾ ਕੰਮ ਕਰਦੇ ਆ, ਦੋਧੀ ਨੇ, ਤਾਂ ਕਿਵੇਂ ਉਹ 10-10, 20-20 ਰੁਪਏ, 50-50 ਰੁਪਏ ਇਕੱਠੇ ਕੀਤੇ ਹੋਣਗੇ ਉਹਨਾਂ ਨੇ? ਤਾਂ ਗੱਲ ਸਮਝਣ ਵਾਲੀ ਇਹ ਹੈ ਕਿ ਜੇ 25 ਲੱਖ ਰੁਪਏ ਉਹਨਾਂ ਤੋਂ, ਤਾਂ ਐਦਾਂ ਮੇਰੇ ਕੋਲ 40 ਪਿੰਡਾਂ ਦੇ ਐਫੀਡੇਵਿਟ ਨੇ। 40 ਪਿੰਡਾਂ ਦੇ ਐਫੀਡੇਵਿਟ ਨੇ ਉਹਨਾਂ ਸਰਪੰਚਾਂ ਦੇ ਜਿਨ੍ਹਾਂ ਤੋਂ ਇੰਨੇ ਪੈਸੇ ਲਏ ਆ। ਕਈ ਵਿੱਚ ਅਜਿਹੇ ਵੀ ਨੇ ਜਿਹੜੇ ਸਰਪੰਚ ਬਣ ਵੀ ਨਹੀਂ ਪਾਏ, ਪਰ ਪੈਸੇ ਫਿਰ ਦੇ ਕੇ ਆ ਗਏ।
ਪਰ MLA ਤਾਂ ਕਹਿੰਦੇ ਆ ਕਿ ਜਿਹੜਾ ਦੀਪਕ ਸ਼ਰਮਾ, ਉਹ ਸਾਰੇ ਪੁਆੜੇ ਦੀ ਜੜ ਹੈ, ਉਹ ਹੀ ਨਜਾਇਜ਼ ਸਾਰਾ ਰੌਲਾ ਪਵਾ ਰਿਹਾ ਤੇ ਉਹਨੂੰ ਭੁੱਖ ਆ ਲੀਡਰੀ ਦੀ ਕਿ ਅਗਲਾ MLA ਮੈਂ ਬਣ ਜਾਂ, ਪਰ ਉਹ ਕਹਿੰਦਾ ਕਿ ਨਹੀਂ ਬਣ ਪਾਏਗਾ।
ਹੁਣ ਮੈਂ ਦੱਸਦਾ, ਕਿਸੇ ਨੂੰ ਜੇ ਇਨਸਾਫ ਦਿਵਾਉਣ ਵਾਸਤੇ ਮੈਨੂੰ ਆ ਤੁਹਮਤਾਂ ਸਹਿਣੀਆਂ ਪੈਣ, ਤਾਂ ਮੈਨੂੰ ਪਹਿਲੀ ਗੱਲ ਹੈ ਇਸ ਘਟੀਆ ਬੰਦੇ ਦੀ ਜਿਹਦੀ ਸੋਚ ਹੀ ਇੰਨੀ ਮਾੜੀ ਹੈ, ਬੋਲਣ ਲੱਗੇ ਕੁਝ ਨਹੀਂ ਸੋਚਦਾ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇਹ ਮੰਦਬੁੱਧੀ ਹੈ। ਮੈਨੂੰ ਕਹਾਂਗਾ ਮੰਦਬੁੱਧੀ MLA ਪਹਿਲੀ ਵਾਰ ਹੋਏਗਾ ਇਤਿਹਾਸ ਦੇ ਵਿੱਚ ਕਿ ਮੰਦਬੁੱਧੀ ਸ਼ਬਦ ਜਿਹੜਾ ਅੱਗੇ ਲਾਇਆ ਜਾਏਗਾ, ਕਣਕ ਚੋਰ ਤਾਂ ਪਹਿਲਾਂ ਹੀ ਕਹਿੰਦੇ ਪਏ ਨੂੰ। ਹੁਣ ਗੱਲ ਕਰਦੇ ਹਾਂ, ਇਹ ਪੈਸੇ ਜਿਹੜੇ ਤੂੰ ਲਾਏ ਆ, ਤੈਨੂੰ ਦੱਸਦੇ ਆ, ਇਹ ਤਾਂ ਕੱਲਾ ਤੇਰੀ ਘਰ ਵਾਲੀ ਨੇ ਕਮਾਇਆ।
ਜਿਹੜਾ ਤੂੰ 8 ਕਰੋੜ ਰੁਪਏ ਦਾ ਕ੍ਰੈਸ਼ਰ ਪਲਾਂਟ ਲਾਇਆ, ਇਹ ਅਨੰਦਪੁਰ ਸਾਹਿਬ ਵਿਖੇ ਲੱਗਿਆ, ਜਿਹਦਾ ਲਾਇਸੈਂਸ ਨੰਬਰ ਵੀ ਇਹਨੂੰ ਦੇ ਦਿਆਂਗਾ।
ਕਿੱਥੇ?
7.5 ਕਰੋੜ ਦੀ, 7.5 ਕਰੋੜ ਦੀ ਇਹਨੇ ਪ੍ਰਾਪਰਟੀ ਗੁਰੂ ਸਾਹਿਬ ਲਈ ਹੈ ਜੀ, ਗੁੱਦਰ ਢੰਡੀ ਰੋਡ 'ਚ, ਉਹ ਵੀ ਮੈਂ ਤੁਹਾਨੂੰ ਦੱਸ ਦਿਆਂਗਾ। ਹੁਣ ਗੱਲ ਆ ਜਾਓ ਜਿਹੜਾ ਬਠਿੰਡੇ, ਜਿਹਦੇ ਬਠਿੰਡੇ ਰਹਿੰਦਾ ਰਿਹਾ ਰਿਹਾਇਸ਼ ਹੈ, ਉਹ ਰਿਹਾਇਸ਼ ਦੇ ਨੇੜੇ ਇਹਨੇ ਬਹੁਤ ਵੱਡਾ ਪਲਾਟ ਲਿਆ ਕਰੀਬਨ 4 ਤੋਂ 5 ਕਰੋੜ ਦਾ। ਕਰੀਬਨ 15 ਕਰੋੜ ਦੀ ਇਹਨੇ ਜਿੱਥੇ ਇਹਦੇ ਸਹੁਰੇ ਨੇ ਰਾਜਸਥਾਨ, ਉੱਥੇ ਇਹਨੇ ਜ਼ਮੀਨ ਬਣਾਈ। ਚੰਡੀਗੜ੍ਹ ਵਿਖੇ ਜਿੱਥੇ ਬਾਕੀ ਰਿਹਾਇਸ਼ਾਂ ਲੋਕ ਬਣਾਉਂਦੇ ਨੇ ਵੱਡੇ ਲੋਕ, ਉੱਥੇ ਇਹਨੇ ਬਣੀ ਬਣਾਈ ਕੋਠੀ ਜਿਹੜੀ ਖਰੀਦੀ ਹੈ, ਉਹਦਾ ਵੇਰਵਾ ਵੀ ਤੁਹਾਨੂੰ ਦਿਆਂਗੇ। ਇੱਕ ਇਹਨੇ ਜਿਵੇਂ MLA ਬਣਿਆ ਸੀਗਾ, ਮੰਤਰੀ ਵੀ ਰਿਹਾ, 2022 ਦਸੰਬਰ 'ਚ ਨਗਦ ਕਾਰ ਲਈ ਹੈ 22 ਲੱਖ ਰੁਪਏ ਦੀ ਸਕੋਰਪੀਓ। ਜਿਹੜਾ ਇਹ ਕਹਿੰਦਾ ਮੈਂ ਦੋ ਸ਼ਰਟਾਂ ਤੇ ਦੋ ਪੈਂਟਾਂ ਲੈ ਕੇ ਆਇਆ, ਸੈਂਟਰੋ ਕਾਰ ਸੀ, ਤਾਂ 22 ਲੱਖ ਦੀ ਤਾਂ ਇਹਨੇ 2022 ਦੇ ਵਿੱਚ ਮੋਗਿਓਂ ਕਾਰ ਪਰਚੇਜ਼ ਕੀਤੀ ਹੈ। ਜਿੱਥੋਂ ਕੀਤੀ ਹੈ ਮੈਂ ਉਹ ਵੀ ਤੁਹਾਨੂੰ ਸਬੂਤ ਦੇ ਦਿਆਂਗਾ। ਹੁਣ ਗੱਲ ਹੈ ਜਿਹੜੀ ਕੋਠੀ ਕਹਿੰਦਾ ਮੈਂ ਕਿਰਾਏ ਤੇ ਰਹਿ ਰਿਹਾ, ਲੈ ਫੌਜਾ ਸਿਓ, ਜਿਹੜੀ ਕੋਠੀ ਤੂੰ ਕਹਿੰਦਾ ਕਿਰਾਏ ਤੇ ਰਹਿਣਾ, ਅਸੀਂ ਤੈਨੂੰ ਉਹਦੀ ਜਮਾਬੰਦੀ ਵੀ ਦਿਆਂਗੇ, ਇੰਤਕਾਲ ਦਿਆਂਗੇ, ਰਜਿਸਟਰੀ ਦਿਆਂਗੇ, ਸਾਰਾ ਕੁਝ ਤੈਨੂੰ ਦਿਖਾ ਦਿਆਂਗੇ ਵੀ ਉਹ ਨਾਮ ਕਿਹਦੇ ਹੈ। ਉਹ ਵੀ ਤੇਰੀ ਆਪਦੀ ਕੋਠੀ ਹੈ। ਉਸ ਕੋਠੀ ਦੇ ਸਾਹਮਣੇ ਜਿਹੜੀ ਕੋਠੀ ਫਿਰੋਜ਼ਪੁਰ ਹੈ ਇਹਨਾਂ ਦੀ, ਉਹ ਕੋਠੀ ਦੇ ਬਿਲਕੁਲ ਸਾਹਮਣੇ ਇੱਕ ਮਹਿਲ ਬਣਦਾ ਪਿਆ। ਉਹ ਜਗ੍ਹਾ 31 ਲੱਖ ਦੀ ਲਈ ਗਈ, ਇਹਨਾਂ ਨੇ ਆਪਦੇ ਜਵਾਈ ਵਾਸਤੇ ਲਈ ਔਰ ਉੱਥੇ ਇਹ ਮਹਿਲ ਬਣਾਉਣ ਜਾ ਰਹੇ ਆ ਕਹਿੰਦੇ ਆ।
ਪਰ ਫੌਜਾ ਸਰਾਰੀ MLA ਕਹਿੰਦੇ ਆ ਕਿ ਇਹ ਮੇਰੇ ਬੇਟੀ ਤੇ ਜਵਾਈ ਦੀ ਕਮਾਈ ਆ, ਉਹ ਆਪਦੀ ਆਪੇ ਵੱਖਰੀ ਬਣਾ ਰਹੇ ਆ, ਸਾਡਾ ਉਹਦੇ 'ਚ ਕੋਈ ਲੈਣਾ ਦੇਣਾ ਨਹੀਂ।
ਮੈਂ ਇੱਕ ਗੱਲ ਦੱਸਦਾ ਜੀ, ਉਹਨਾਂ ਦੇ ਜਿਹੜੇ ਬੇਟੀ ਹੈ ਜਾਂ ਉਹਨਾਂ ਦਾ ਜਵਾਈ ਹੈ, ਉਹਨਾਂ ਨੂੰ ਪਹਿਲਾਂ ਤਾਂ ਇਹ ਪੁੱਛੋ ਕਿ ਉਹਨਾਂ ਦੀ ਕਿੰਨੀ ਤਨਖਾਹ ਹੈ। ਪੁਲਿਸ ਡਿਪਾਰਟਮੈਂਟ 'ਚ ਨੇ, ਕਿੰਨੀ ਉਹਨਾਂ ਦੀ ਤਨਖਾਹ ਹੈ, ਕਿੰਨੀ ਉਹਦੀ ਘਰ ਵਾਲੀ ਕਮਾਉਂਦੀ ਹੈ ਤੇ ਕਮਾਈ ਦਾ ਕੀ ਜ਼ਰੀਆ ਹੈ। ਕੀ ਇਹਨਾਂ ਕੋਲ ਇੰਨੇ ਪੈਸੇ ਹੈਗੇ ਆ ਜਿਹੜੀ ਇਹ ਗੱਲ ਕਹਿੰਦੇ ਪਏ ਆ ਵੀ ਅਗਰ ਮੈਂ ਅੰਦਾਜ਼ਾ ਲਾਉਣਾ ਸਾਰੇ ਖਰਚੇ ਕੱਢਣ ਤੋਂ ਬਾਅਦ ਲੱਖ ਰੁਪਇਆ ਵੀ ਇਹਨਾਂ ਨੇ ਬਣਾ ਲਿਆ। ਜਿੰਨੀ ਇਹਨਾਂ ਦੀ ਉਮਰ ਹੈ, ਜਦੋਂ ਤੋਂ ਨੌਕਰੀ ਕਰ ਰਹੇ ਆ ਉਦੋਂ ਤੋਂ ਲੈ ਕੇ ਕੈਲਕੂਲੇਟ ਕਰ ਲਓ, 10 ਲੱਖ ਤੋਂ ਵੱਧ ਦੀ ਸੇਵਿੰਗ ਨਹੀਂ ਬਣਨੀ। ਤੇ ਜਿਹੜੀ ਇਹ ਗੱਲ ਕੀ ਕਹਿੰਦੇ ਪਏ ਆ ਕਿ ਅਸੀਂ ਜੀ ਇੰਨਾ ਕੁਝ ਬਣਾ ਲਿਆ, ਤੂੰ ਕਾਰ ਵੀ ਲੈ ਲਈ ਉਸੇ ਪੈਸੇ 'ਚ, 1 ਤੋਂ 1.5 ਕਰੋੜ ਦਾ ਮਹਿਲ ਜਿਹੜਾ ਉਹ ਵੀ ਤੂੰ ਲੈ ਲਿਆ, 31 ਲੱਖ ਦੀ ਤੂੰ ਜਗ੍ਹਾ ਵੀ ਲੈ ਲਈ, ਇੱਕ ਪਲਾਟ ਉਹ ਵੀ ਦੱਸਿਆ ਜਾ ਰਿਹਾ ਹੈ, ਮੈਂ ਉਹ ਸਬੂਤਾਂ ਸਮੇਤ ਉਹ ਗੱਲ ਕਰਾਂਗਾ ਕਿ ਜਿਹੜਾ ਗੁਰਦੁਆਰਾ ਸਾਹਿਬ ਹੈ ਆਪਣਾ ਫਿਰੋਜ਼ਪੁਰੀ, ਉਹਦੇ ਨਾਲ ਇਹਨਾਂ ਨੇ ਕਰੀਬਨ 4 ਕਨਾਲ ਥਾਂ ਲਈ ਹੈ ਜਿਹੜੀ 2.5 ਕਰੋੜ ਦੀ।
ਅੱਛਾ।
ਉਹ ਇਹਨਾਂ ਨੇ ਕਿੱਥੋਂ ਲੈ ਲਈ? ਵਜੀਦਪੁਰ ਸਾਹਿਬ ਗੁਰਦੁਆਰਾ ਜਿਹੜਾ ਹੈ ਉਹਦੇ ਨਾਲ ਇਹਨਾਂ ਥਾਂ ਲਈ ਹੈ 4 ਕਨਾਲ, 2.5 ਕਰੋੜ ਦੀ ਥਾਂ ਹੈ। ਤੇ ਜਿਹੜਾ ਪੈਟਰੋਲ ਪੰਪ ਲਾਉਣ ਵਾਸਤੇ ਆ ਚਰਨਜੀਤ ਕੌਰ ਜਿਹੜੀ ਇਹਨਾਂ ਦੀ ਵਾਈਫ ਹੈ, ਇਹ ਜਿਹੜੀ ਪ੍ਰਾਪਰਟੀ ਲਈ ਹੈ ਤੇ ਪੈਟਰੋਲ ਪੰਪ ਵੀ ਹੱਲੇ ਲੱਗਣਾ, ਤਾਂ 50 ਲੱਖ ਤੋਂ ਲੈ ਕੇ 1 ਕਰੋੜ ਦੇ ਵਿੱਚ ਪੰਪ ਜਿਹੜਾ ਲਾਉਣਾ, ਉਹ ਪੈਸਾ ਕਿੱਥੋਂ ਆਇਆ? ਕਿੰਨਾ ਕੁ ਝੂਠ ਬੋਲੋਗੇ? ਚਲੋ ਆਨੰਦ ਨਿਵਾਸ ਤੇ ਆਓ। ਆਨੰਦ ਨਿਵਾਸ ਦੇ ਉੱਪਰ ਜਿਹੜਾ ਖਰਚਾ ਸਾਰਾ ਕੀਤਾ ਗਿਆ, ਚਾਹੇ ਵੰਗਾਰ ਸੀ ਜਾਂ ਜਿਵੇਂ ਵੀ ਕਰਾ ਕੇ ਲਵਾਇਆ ਇਹਨਾਂ ਨੇ, 40 ਲੱਖ ਦੀ ਉਹ ਜਗ੍ਹਾ ਖਰੀਦੀ ਸੀ ਇਹਨਾਂ ਨੇ, ਔਰ ਉੱਪਰ ਜਿਹੜਾ ਪੈਸਾ ਲਾਇਆ ਸੀਗਾ ਕਰੀਬਨ 30 ਤੋਂ 35 ਲੱਖ ਕਹਿੰਦੇ ਆ, ਪਰ ਮੈਂ ਕਹਿੰਦਾ 50 ਲੱਖ ਵੀ ਲੱਗਾ ਹੋ ਸਕਦਾ। ਕਰੀਬਨ ਕਰੀਬਨ 0.75 ਕਰੋੜ ਰੁਪਇਆ ਜਾਂ ਘੱਟੋ ਘੱਟ ਵੀ 70 ਲੱਖ ਰੁਪਇਆ, ਉਹ ਪੈਸਾ ਤੇਰੇ ਕੋਲ ਕਿੱਥੋਂ ਆਇਆ? ਫਿਰ ਇੰਨਾ ਸਾਰਾ ਕੁਝ ਬਣ ਵੀ ਗਿਆ, ਤੂੰ ਇੰਨਾ ਸਾਰਾ ਕੁਝ ਬਣਾ ਲਿਆ, ਗੱਡੀ ਲੈ ਲਈ, ਪਲਾਂਟ ਲਾ ਲਏ, ਸਭ ਕੁਝ ਕਰ ਲਿਆ, ਇਹ 20 ਕਰੋੜ ਰੁਪਇਆ ਜਿਹੜਾ ਤੂੰ ਲਾਇਆ, ਇਨਵੈਸਟਮੈਂਟ ਕੀਤੀ ਹੈ, ਇਹ ਪੈਸਾ ਤੇਰੇ ਕੋਲ ਆਇਆ ਕਿੱਥੋਂ? 2.5 ਕਰੋੜ ਤੂੰ ਕੋਲ ਦਿਖਾਈ ਜਾਂਦਾ, ਜ਼ਮੀਨ ਵੀ ਤੇਰੇ ਕੋਲ ਉਦਾਂ ਹੀ ਹੈ।
ਮੰਨ ਲਓ ਨਹੀਂ, ਜੇ ਮੰਨ ਲਓ ਉਹਨੇ ਆਪਦੀ ਕੋਈ ਪ੍ਰਾਪਰਟੀ ਕਿਤੋਂ ਵੇਚ ਕੇ ਫਿਰ ਬਣਾਇਆ ਹੋਵੇ, ਜੇ ਉਹ ਇਦਾਂ ਕਹਿਣ ਫਿਰ?
ਸਰ, ਸਾਰੀ ਪ੍ਰਾਪਰਟੀ ਦਾ ਵੇਰਵਾ ਦੇ ਕੇ ਉਸ ਜਿਹੜਾ ਐਗਰੀਮੈਂਟ ਨਾਲ ਲਾਉਣਾ ਪੈਂਦਾ ਹੈ, ਸਟੇਟਮੈਂਟ ਲਾਉਣੀ ਪੈਂਦੀ ਹੈ, ਪੂਰੇ ਪਰਿਵਾਰ ਦੀ, ਸਣੇ ਸੋਨੇ ਦੀ, ਚਾਂਦੀ ਦੀ, ਪਲਾਟ ਦੀ, ਘਰ ਦੀ, ਹਰੇਕ ਚੀਜ਼ ਲਗਾ ਕੇ 2.5 ਕਰੋੜ ਬਣਦਾ ਹੈ। ਉਹ ਪ੍ਰਾਪਰਟੀ ਜਿਉਂ ਦੀ ਤਿਉਂ ਪਈ ਹੈ। ਇਹ ਕਹਿੰਦਾ ਵੇਚੀ ਤਾਂ ਦਿਖਾ ਕਿੱਥੇ ਵੇਚੀ ਹੈ। ਇਹ ਤਾਂ ਦੂਜਿਆਂ ਦੀ ਜ਼ਮੀਨ ਹਥਿਆਉਣ ਦੇ ਚੱਕਰ 'ਚ ਪਿਆ ਆ। ਭਰਾ ਨਾਲ ਵੀ ਇਹਦਾ ਝਗੜਾ ਹੋਇਆ, ਮੱਲ ਸਿੰਘ ਨਾਲ, ਤਾਂ ਜ਼ਮੀਨ ਚੱਕਰ 'ਚ ਹੀ ਹੋਇਆ। ਉਹ ਜ਼ਮੀਨ ਤੋਂ ਦੀ ਤੋਂ ਪਈ ਹੈ, ਪਰ ਇਹ ਜਿਹੜੀ ਸੰਪਤੀ ਬਣਾਈ ਉਸ ਤੋਂ ਲਹਿਦਾ ਬਣਾਈ ਹੈ। ਤਾਂ ਜੇ 2.5 ਕਰੋੜ ਦੀ ਪ੍ਰਾਪਰਟੀ ਹੈ, ਮੰਨ ਲਓ 3 ਦਿਨ ਦੇ 3 ਸਾਲ ਦੇ ਵਿੱਚ ਉਹਦਾ ਗ੍ਰਾਫ ਵਧਿਆ ਵੀ ਹੋਊਗਾ, ਰੇਟ ਵਧਿਆ ਵੀ ਹੋਊਗਾ, ਡਬਲ ਮੰਨ ਲਓ ਤਾਂ 7 ਦੀ ਹੋ ਗਈ। ਪਰ ਇਹ 50 ਕਰੋੜ ਕਿੱਥੋਂ ਆਇਆ? ਜਿਹੜੀ 20 ਕਰੋੜ ਦੀ ਸੰਪਤੀ ਬਣਾਤੀ, ਇਹ ਕਿੱਥੋਂ ਆਇਆ? ਕਿੰਨਾ ਕੁ ਝੂਠ ਬੋਲੇਗਾ? ਮੈਂ ਫੌਜਾ ਸਿੰਘ ਨੂੰ ਕਹਿਣਾ ਚਾਹੁੰਦਾ, ਤੂੰ ਕਿੰਨਾ ਝੂਠ ਬੋਲੇਗਾ? ਤੂੰ ਸਿਆਸੀ ਕਤਲ ਕਰਕੇ ਵੀ ਨਹੀਂ ਮੰਨਦਾ ਪਿਆ ਕਿ ਮੈਂ ਜ਼ੁਲਮ ਕੀਤਾ ਹੈ। ਆਪਦੇ ਮੂੰਹੋਂ ਤੋਂ ਬਿਆਨ ਕਰਦਾ ਪੈਸੇ ਲਏ ਗਏ, ਆਪਦੇ ਮੂੰਹੋਂ ਤੋਂ ਹਕੀਕਤ ਖੁਦ ਦੱਸ ਰਿਹਾ, ਤੇ ਫਿਰ ਵੀ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ।
ਪਰ ਫੌਜਾ ਸਿੰਘ ਸਰਾਰੀ ਕਹਿ ਰਿਹਾ ਕਿ ਪੈਸੇ ਮੈਂ ਨਹੀਂ ਲਏ, ਉਹ ਤਾਂ ਕਿਸੇ ਕਰਨ ਨਿੱਜਰ ਨੇ ਲਏ ਆ।
ਕਰਨ ਨਿੱਜਰ ਕੌਣ ਹੈ?
ਕੌਣ ਹੈ?
ਕਰਨ ਨਿੱਜਰ ਇਹਨਾਂ ਦਾ ਜਿਹੜਾ ਬਿਲਕੁਲ ਨਾਲ ਰਹਿੰਦੀ ਸੱਜੀ ਬਾਂਹ ਸੀ। ਤੁਸੀਂ ਕਾਰ 'ਚ ਵੇਖ ਲਓ, ਤੁਸੀਂ ਉਹਦੀ ਪੋਸਟ ਚੈੱਕ ਕਰੋ, ਫੇਸਬੁੱਕ ਚੈੱਕ ਕਰੋ ਕਿ ਕਰਨ ਨਿੱਜਰ ਜਿੱਥੇ ਜਿੱਥੇ ਵੀ ਜਾਂਦਾ ਸੀ ਫੌਜਾ ਸਿੰਘ ਦੇ ਨਾਲ ਐ ਕੁਰਸੀ ਡਾਹ ਕੇ ਬਹਿੰਦਾ ਸੀ, ਨਹੀਂ ਬਹਿੰਦਾ ਸੀ? ਕਰਨ ਨਿੱਜਰ ਕੌਣ ਹੈ? ਇਹਦਾ ਹੀ ਅੰਗ ਹੈ ਕਰਨ ਨਿੱਜਰ।
ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਜਦ ਮੈਂ ਇੰਟਰਵਿਊ ਕੀਤੀ ਤਾਂ ਮੈਂ MLA ਸਾਹਿਬ ਨੂੰ ਇਹ ਪੁੱਛਿਆ ਕਿ ਜਦੋਂ ਤੁਹਾਡੇ ਧਿਆਨ 'ਚ ਇਹ ਮਾਮਲਾ ਆ ਗਿਆ ਸੀ, ਤੁਸੀਂ ਇੰਟਰਵਿਊ 'ਚ ਦੱਸ ਰਹੇ ਹੋ, ਤਾਂ ਫਿਰ ਤੁਸੀਂ ਕਾਰਵਾਈ ਕਿਉਂ ਨਾ ਕੀਤੀ? ਪਰ ਇਹ ਸਵਾਲ ਅਜੇ ਵੀ ਉਸੇ ਤਰ੍ਹਾਂ ਬਰਕਰਾਰ ਹੈ। ਦੁਬਾਰਾ ਫੇਰ ਜੇ ਕਿਤੇ MLA ਸਾਹਿਬ ਨੇ ਸਾਡੇ ਨਾਲ ਗੱਲ ਕਰਨੀ ਚਾਹੀ ਤਾਂ ਇਹ ਸਵਾਲ ਉਹਨਾਂ ਤੋਂ ਦੁਬਾਰਾ ਫਿਰ ਅਸੀਂ ਜ਼ਰੂਰ ਪੁੱਛਾਂਗੇ।
ਬਿਲਕੁਲ ਜੀ, ਜਿਹੜੀ ਤੁਸੀਂ ਗੱਲ ਕਹੀ ਹੈ, ਉਹਨਾਂ ਤੋਂ ਸਵਾਲ ਹਰੇਕ ਚੀਜ਼ ਦਾ ਪੁੱਛਿਆ ਜੀ। ਜੀ ਉਹ ਚਾਹੁੰਦਾ ਹੈ ਮੇਰੇ ਨਾਲ ਡਿਬੇਟ ਕਰਨੀ ਹੈ ਤਾਂ ਜਦੋਂ ਮਰਜ਼ੀ ਸਾਂਝਾ ਟਾਈਮ ਲੈ ਲਿਓ ਜੀ, ਲਾਈਵ ਡਿਬੇਟ ਕਰਾਂਗੇ ਤਾਂ ਜੋ ਕੋਈ ਤੰਗੀ ਉਹਨੂੰ ਨਾ ਆਵੇ। ਤਾਂ ਜਿਹੜਾ ਇਹ ਬਾਰ-ਬਾਰ ਬਾਰ-ਬਾਰ ਪਾਣੀ ਪੀਂਦਾ ਜਾਂ ਇਹਨੂੰ ਮੁੜਕਾ ਆਉਂਦਾ, ਇਹ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਸਮਝ ਆ ਸਕੇ ਕਿ ਤੂੰ ਹੁਣ ਸੱਚ ਬੋਲਣਾ ਹੈ ਤੇ ਸੱਚ ਬੋਲ ਕੇ ਸਾਰਾ ਕੁਝ ਨਸ਼ਰ ਕਰ ਕਿ ਤੂੰ ਹੈ ਗੁਨਾਹਗਾਰ ਕਿ ਨਹੀਂ ਹੈ। ਔਰ ਮੈਂ ਤੈਨੂੰ ਸਾਬਤ ਕਰ ਦਿਆਂਗਾ ਕਿ ਤੂੰ ਇਹ ਕਤਲ ਸਿਆਸੀ ਕੀਤਾ, ਤੂੰ ਲੋਕਾਂ ਨੂੰ ਐਦਾਂ ਠੱਗਿਆ। ਨਾਲ ਉਹਨਾਂ ਬੰਦਿਆਂ ਨੂੰ ਵੀ ਬਿਠਾ ਲਾਂਗੇ ਜਿਨ੍ਹਾਂ ਜਿਨ੍ਹਾਂ ਤੋਂ ਲਿਆ। ਇੱਕ ਹੋਰ ਗੱਲ ਦੱਸ ਦਿਆਂ, ਇਹ ਇਕੱਲਾ ਜਸ਼ਨ ਨਹੀਂ ਗਿਆ, ਇੱਕ ਹੋਰ ਨੌਜਵਾਨ ਵੀਰ ਸੀ ਝੋਕ ਟਹਿਲ ਸਿੰਘ ਦਾ। ਮੇਰੇ ਕੋਲ ਰਾਤ ਨੂੰ ਉਹਨਾਂ ਦੇ ਪਰਿਵਾਰ ਨੇ ਸੰਪਰਕ ਕੀਤਾ ਕਿ ਸਾਡੇ ਪੁੱਤ ਨੇ ਵੀ ਨਾਮ ਲੈ ਕੇ ਕਿ ਬਚਿੱਤਰ ਸਿੰਘ ਲਾਡੀ ਸਾਨੂੰ ਦੁਖੀ ਕਰ ਰਿਹਾ ਹੈ, ਫੌਜਾ ਸਿੰਘ ਦਾ ਦਬਾਅ ਪੈ ਰਿਹਾ ਹੈ, ਇਸ ਕਰਕੇ ਮੁੰਡਾ ਜਿਹੜਾ ਇਹ ਕਹਿ ਰਿਹਾ ਕਿ ਮੈਂ ਮਰ ਜਾਵਾਂਗਾ। ਤਾਂ ਸਾਨੂੰ ਨਹੀਂ ਪਤਾ ਸੀ ਐਡਾ ਵੱਡਾ ਕਦਮ ਚੱਕੇਗਾ ਤੇ ਉਹਨੇ ਸੁਸਾਈਡ ਕਰ ਲਿਆ। ਐਡਾ ਵੱਡਾ ਜਿਹੜੀ ਮੈਂ ਗੱਲ ਕਹਿ ਰਿਹਾ, ਇਹ ਕੋਈ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਤੇ ਉਹ ਵੀ ਚਿਹਰਾ, ਉਹ ਵੀ ਪਰਿਵਾਰ ਨੂੰ ਸਾਹਮਣੇ ਲਿਆ ਕੇ ਆਪਾਂ ਇੰਟਰਵਿਊ ਕਰਾਂਗੇ। ਨਾਲ ਇੱਕ ਗੱਲ ਹੋਰ ਦੱਸਦੇ ਹਾਂ, ਜਿਹੜਾ ਬਚਿੱਤਰ ਸਿੰਘ ਲਾਡੀ ਹੈ, ਇਹਦੇ ਪਿੰਡ ਜਿਹੜੀ ਪੰਚਾਇਤ ਹੈ, ਮੈਂ ਸਵੇਰੇ ਸਵੇਰੇ ਇੰਟਰਵਿਊ ਸੁਣ ਰਿਹਾ, ਉਹ ਪੰਚਾਇਤ ਦੇ ਜਿਹੜੇ ਮੈਂਬਰ ਨੇ ਜਾਂ ਸਰਪੰਚ ਨੇ, ਉਹ ਆਪ ਖੁਦ ਬਿਆਨ ਕਰ ਰਹੇ ਨੇ ਕਿ ਕਿੱਦਾਂ ਫੌਜਾ ਸਿੰਘ ਦਾ ਪੀਏ ਤੇ ਫੌਜਾ ਸਿੰਘ ਸਾਡੇ ਉੱਪਰ ਹਮਲਾ ਕਰਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਵੀ ਕਹਿਤਾ ਕਿ ਤੁਹਾਨੂੰ ਅਸੀਂ ਜਾਨੋਂ ਮਾਰ ਦਿਆਂਗੇ, ਇਹ ਵੀ ਧਮਕੀ ਦਿੱਤੀ, ਉਹ ਖੁਦ ਕਹਿ ਰਹੀ ਹੈ। ਹੋਰ ਦੱਸੋ, ਇਸ ਤੋਂ ਵੱਡਾ ਸਬੂਤ ਤੁਹਾਨੂੰ ਕੀ ਚਾਹੀਦਾ? ਆ ਸਾਰੀਆਂ ਗੱਲਾਂ ਆਪਸ ਵਿੱਚ ਜੁੜਦੀਆਂ ਨੇ ਤੇ ਫੌਜਾ ਸਿੰਘ ਗੁਨਾਹਗਾਰ ਹੈ, ਸੀ ਤੇ ਹਮੇਸ਼ਾ ਰਹੇਗਾ, ਉਹਨੂੰ ਅਸੀਂ ਜੇਲ੍ਹਾਂ ਦੇ ਪਿੱਛੇ ਭੇਜ ਕੇ ਰਹਾਂਗੇ।
ਤੁਸੀਂ ਸੁਣਿਆ, ਦੀਪਕ ਸ਼ਰਮਾ ਹੋਰਾਂ ਨੇ ਇਹ ਜਮਾਬੰਦੀ, ਇਹ ਫਰਦ ਦਿਖਾ ਕੇ ਤੇ MLA ਫੌਜਾ ਸਰਾਰੀ ਦੇ ਉੱਪਰ ਅੱਜ ਨਵੀਆਂ ਗੱਲਾਂ ਬੋਲੀਆਂ ਨੇ। ਉਹਨਾਂ ਨੇ ਇਹ ਦਾਅਵਾ ਕੀਤਾ ਹੈ 1,70,000 ਮਰਲੇ ਦੇ ਹਿਸਾਬ ਦੇ ਨਾਲ ਕਰੋੜਾਂ ਰੁਪਏ ਦੀ ਜਗ੍ਹਾ ਜਿਹੜੀ ਆ ਉਹ MLA ਹੋਰਾਂ ਨੇ ਲਈ ਹੈ। ਹੁਣ ਅਸੀਂ ਕੋਸ਼ਿਸ਼ ਕਰਾਂਗੇ MLA ਫੌਜਾ ਸਿੰਘ ਸਰਾਰੀ ਦਾ ਜਵਾਬ ਇਹਦੇ ਉੱਪਰ ਵੀ ਅਸੀਂ ਲਈਏ। ਉਦੋਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ। ਫਿਲਹਾਲ ਜੋ ਗੱਲ ਦੀਪਕ ਸ਼ਰਮਾ ਹੋਰਾਂ ਨੇ ਰੱਖੀ ਹੈ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।